ਇਕਜੁੱਟ ਹੋ ਕੇ ਵਪਾਰਕ ਹਿੱਤਾਂ ਦੀ ਰਾਖੀ ਕੀਤੀ ਜਾਵੇਗੀ: ਨਰੇਸ਼ ਭੋਲਾ। ਆਨਲਾਈਨ ਖਰੀਦਦਾਰੀ ਨਾ ਕਰਨ ਲਈ ਕਾਲ ਕਰੋ। ਸਰਕਾਰ ਵਪਾਰੀਆਂ ਨੂੰ ਸਹੂਲਤਾਂ ਦੇਵੇ। ਵਪਾਰ ਮੰਡਲ ਸਾਰੇ ਵਪਾਰੀਆਂ ਨੂੰ ਨਾਲ ਲੈ ਕੇ ਵਪਾਰਕ ਹਿੱਤਾਂ ਦੀ ਰਾਖੀ ਕਰੇਗੀ ਅਤੇ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਉਪਰੋਕਤ ਵਿਚਾਰਾਂ ਦਾ ਪ੍ਰਗਟਾਵਾ ਵਪਾਰ ਮੰਡਲ ਦੇ ਪ੍ਰਧਾਨ ਨਰੇਸ਼ ਭੋਲਾ ਨੇ ਐਤਵਾਰ ਨੂੰ ਪ੍ਰੈਸ ਕਾਨਫਰੰਸ ਦੌਰਾਨ ਕੀਤਾ। ਉਹਨਾਂ ਦੱਸਿਆ ਕਿ ਤੀਹ ਦੇ ਕਰੀਬ ਵੱਖ-ਵੱਖ ਵਪਾਰਿਕ ਜਥੇਬੰਦੀਆਂ ਨੇ ਉਹਨਾਂ ਨਾਲ ਜੁੜਨ ਦੀ ਹਾਮੀ ਭਰੀ ਹੈ। ਇਸ ਮੌਕੇ ਹਾਜ਼ਰ ਭੱਠਾ ਐਸੋਸੀਏਸ਼ਨ ਦੇ ਸੀਨੀਅਰ ਨੁਮਾਇੰਦੇ ਪ੍ਰੇਮ ਗੁਪਤਾ ਨੇ ਕਿਹਾ ਕਿ ਨਰੇਸ਼ ਭੋਲਾ ਦੇ ਪ੍ਰਧਾਨ ਬਣਨ ਨਾਲ ਵਪਾਰ ਜਗਤ ਵਿੱਚ ਉਤਸ਼ਾਹ ਹੈ। ਅਜੋਕੇ ਸਮੇਂ ਵਿੱਚ ਵਪਾਰੀਆਂ ਨੂੰ ਵੱਡੀ ਚੁਣੌਤੀਆਂ ਅਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਤਾਂ ਹੀ ਗੱਲ ਹੋ ਸਕਦੀ ਹੈ ਜੇਕਰ ਵਪਾਰੀ ਵਰਗ ਇਕਜੁੱਟ ਹੋਵੇ। ਨਵੇਂ ਕਾਨੂੰਨ ਲਾਏ ਜਾ ਰਹੇ ਹਨ। ਵਪਾਰੀ ਆਗੂ ਸੁਰੇਸ਼ ਬਾਂਸਲ ਨੇ ਆਨਲਾਈਨ ਖਰੀਦਦਾਰੀ ਨਾ ਕਰਨ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਜਦੋਂ ਕਿਸੇ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ ਸਥਾਨਕ ਵਪਾਰੀ ਹੀ ਅੱਗੇ ਆਉਂਦੇ ਹਨ। ਇਸ ਮੌਕੇ ਮੰਗ ਕੀਤੀ ਗਈ ਕਿ ਕਾਰੋਬਾਰੀਆਂ ਨੂੰ ਸਰਕਾਰੀ ਮੁਲਾਜ਼ਮ ਦੀ ਤਰਜ਼ ਤੇ ਸਹੂਲਤਾਂ ਦਿੱਤੀਆਂ ਜਾਣ। ਇਸ ਮੌਕੇ ਜਗਜੀਤ ਆਹੂਜਾ, ਅਜੇ ਮਸਤਾਨੀ, ਭਾਰਤ ਭੂਸ਼ਣ ਗਰਗ, ਤਰੁਣ ਬਾਂਸਲ, ਸੁਰਜੀਤ ਆਨੰਦ, ਸੁਸ਼ੀਲ ਗੋਇਲ, ਸੁਰੇਸ਼ ਬਾਂਸਲ, ਰਜੇਸ਼ ਬਿੱਟੂ, ਮਹੇਸ਼ਿੰਦਰ ਮਿੰਟੂ, ਰਾਜੀਵ ਕੁਮਾਰ, ਰਮੇਸ਼ ਲੱਕੀ, ਵਿਨੋਦ ਕੁਮਾਰ, ਸੁਰਿੰਦਰ ਕੁਮਾਰ, ਪ੍ਰੇਮ ਗੁਪਤਾ, ਭਾਰਤ ਭੂਸ਼ਣ, ਰਾਮ ਲਾਲ ਜੈਨ, ਕਰਨ ਗੋਇਲ, ਰਮਨ ਕੁਮਾਰ, ਰਮੇਸ਼ ਚੰਦ, ਕੁਲਦੀਪ ਗਰਗ, ਹਿੰਮਤ ਸਿੰਘ, ਰਾਜ ਕੁਮਾਰ ਡੱਲਾ, ਅਵਤਾਰ ਸਿੰਘ ਸੰਧੇ, ਗੁਰਮੀਤ ਸ਼ਰਮਾ, ਰਾਜੀਵ ਬਿੰਦਲ, ਸੰਜੀਵ ਵਰਮਾ, ਜੋਗਿੰਦਰ ਗੋਇਲ, ਸੁਰਿੰਦਰ ਸਿੰਗਲਾ, ਰਾਜੀਵ ਸਿੰਗਲਾ, ਪ੍ਰਵੀਨ ਖੀਵਲਾ, ਕੇਸਰ ਚੰਦ ਛਾਹੜ, ਆਰ ਐਨ ਕੌਂਸਲ, ਗੁਰਮੀਤ ਸ਼ਰਮਾ, ਰਮੇਸ਼ ਕੁਮਾਰ, ਰਾਮ ਲਾਲ ਤਾਇਲ, ਧੀਰਜ ਬਾਂਸਲ, ਇਲੈਕਟ੍ਰੀਕਲ, ਹਿੰਮਤ ਸਿੰਘ, ਰਾਜੇਸ਼ ਪਾਲੀ, ਜਗਦੀਸ਼ ਬਾਂਸਲ, ਅਮਿਤ ਗਰਗ ਆਦਿ ਹਾਜ਼ਰ ਸਨ।